ਆਪਣੀ ਨਵੀਂ ਵੀਡੀਓ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਤੇ ਜਸਵੰਤ ਥੜਾ ਦੇਖਣ ਤੋਂ ਬਾਅਦ ਆਪਾਂ ਅਗਲੀ ਪਲੇਸ ਤੇ ਆ ਗਏ ਸੀ, ਉਹਦਾ ਨਾਂ ਹੈਗਾ ਮੰਡੋਰ ਗਾਰਡਨ। ਤੇ ਮੰਡੋਰ ਦੇ ਵਿੱਚ ਮਤਲਬ ਕਰਾ- ਕਾਫੀ ਪੁਰਾਣੀ ਜਿਹੜੀਆਂ ਹਿਸਟੋਰੀਕਲ ਚੀਜ਼ਾਂ ਨੇ ਦੇਖਣ ਵਾਲੀਆਂ, ਤੇ ਉਹਦੇ ਵਿੱਚ ਇੱਕ ਪਲੇਸ ਆ ਮੰਡੋਰ ਦਾ, ਤੇ ਉਹ ਕਾਫੀ ਲੋਕ ਕਹਿ ਰਹੇ ਸੀ ਵੀ ਦੇਖੋ, ਜ਼ਰੂਰ ਦੇਖਿਓ, ਉਹ ਦੇਖਣ ਵਾਲੀ ਚੀਜ਼ ਆ। ਤੇ ਉਹ ਆਪਾਂ ਦੇਖਣ ਆਏ ਆ। ਤੇ ਚਾਰ ਕੁ ਵਜੇ ਦਾ ਟਾਈਮ ਹੋ ਗਿਆ, ਇਸ ਤੋਂ ਬਾਅਦ ਆਪਾਂ ਮੰਡੋਰ ਗਾਰਡਨ ਦੇਖਦੇ ਹਾਂ ਤੇ ਘੁੰਮਦੇ ਹਾਂ, ਐਕਸਪਲੋਰ ਕਰਦੇ ਹਾਂ ਉਹਦੇ ਬਾਰੇ। ਮੰਡੋਰ ਗਾਰਡਨ ਦੀ ਉਹ ਸਾਹਮਣੇ ਟਿਕਟ ਘਰ ਆ, ਤੇ ਟਿਕਟਾਂ ਆਪਾਂ ਪੁੱਛਦੇ ਹਾਂ ਜਾ ਕੇ ਵੀ ਕਿੰਨੀ ਟਿਕਟ ਆ ਦੀ। ਤੇ ਇਹ ਹੈਗਾ ਐਂਟਰੀ ਗੇਟ ਦਾ। ਆਹ ਆਪਣੀ ਪਰਚੀ ਕੱਟੀ ਸੀ ਨੌਜਵਾਨਾਂ ਨੇ ਵੀਹ ਰੁਪਈਆਂ ਦੀ ਸਕੂਟਰੀ ਦੀ, ਮੰਡੋਰ ਉਦਾਨ ਦੀ ਹੈ ਜੋਧਪੁਰ ਦੇ ਵਿੱਚ। ਇੱਕ ਚੀਜ਼ ਆਪਾਂ ਹੋਰ ਦੇਖੀ ਆ ਵੀ ਜਦੋਂ ਵੀ ਕੋਈ ਮੰਨ ਲਓ ਪੁਰਾਣੀ ਜਗ੍ਹਾ ਜਾਣਾ ਹੈ ਨਾ, ਉੱਥੇ ਕਈ ਵਾਰ ਜਿਹੜਾ ਲੋਕ ਹੁੰਦੇ ਉਹਨਾਂ ਨੂੰ ਪੁੱਛ ਲਵੇ, ਕੋਈ ਸੰਗਣ ਦੀ ਲੋੜ ਨਹੀਂ ਹੁੰਦੀ। ਕਈ ਵਾਰੀ ਗੂਗਲ ਮੈਪ ਦੇ ਸਹਾਰੇ ਨਾਲ ਚਲੇ ਜਾਏ ਬੰਦਾ, ਗੂਗਲ ਮੈਪ ਤਾਂ ਬਹੁਤ ਕੁਝ ਦਿਖਾਉਂਦਾ। ਗੂਗਲ ਮੈਪ ਦੇ ਵਿੱਚ ਬਾਰਾਂ ਕਿਲੋਮੀਟਰ ਦਿਖਾਇਆ ਸੀ, ਹੈ ਨੌ ਕਿਲੋਮੀਟਰ ਸੀਗਾ, ਤਿੰਨ ਕਿਲੋਮੀਟਰ ਦਾ ਮੇਰਾ ਵੀ ਗੇਟ ਲਵਾਤਾ ਗੂਗਲ ਮੈਪ ਨੇ। ਗਲੀਆਂ ਗੁਲੀਆਂ ਵਿੱਚ ਦੀ ਪਾ ਕੇ ਪਤਾ ਨਹੀਂ ਕਿੱਧਰ ਦੀ ਲੈ ਕੇ ਆਇਆ ਗਾ ਸਕੂਟੀ। ਤੇ ਪੁੱਛ ਪੁੱਛ ਲਵੇ, ਵਧੀਆ ਰਹਿੰਦਾ ਗਾ, ਇਹਦੇ ਨਾਲ ਤਜਰਬਾ ਹੋਰ ਵਧੀਆ ਬਣ ਜਾਂਦਾ। ਆਹ ਚੋਬਰ ਆਪਾਂ ਨੂੰ ਕੱਲ੍ਹ ਮਿਲਿਆ ਸੀਗਾ, ਤੇ ਇਹ ਕਹਿੰਦਾ ਮੈਂ ਤੈਨੂੰ ਮੰਡੋਰ ਦਿਖਾਊਂਗਾ ਤੇ ਮੇਰੇ ਨਾਲ ਘੁੰਮੀ ਕਹਿੰਦਾ। ਕਿਉਂ ਵੀ ਜਵਾਨਾ ਆ ਗਿਆ, ਠੀਕ ਹੈ। ਇਹ ਮੁੰਡਾ ਹੋਸਟਲ ਚ ਕਿ- ਅਹ, कौन सी क्लास में पढ़ते हो?
मैं एट्थ क्लास में, अभी तो टेंथ क्लास में हूँ।
एट में हो? टेंथ में हो, अच्छा अच्छा, ਚਲੋ ਆ ਚਲਤੇ हैं ਫਿਰ। ਆਹ ਚੋਬਰ ਰਾਹ ਮੱਲੀ ਬੈਠੇ ਪੂਰਾ, ਲੰਘਣ ਨਹੀਂ ਦੇ ਰਹੇ ਕਿਸੇ ਨੂੰ ਅੱਜ। ਇੱਕ ਦੋ ਦੋ ਸੱਟ ਮਾਰਤੀ ਇਹਨਾਂ ਨੇ ਆ ਪਾਰਕ 'ਚ ਵੀ। ਇਹ ਨੌਜਵਾਨ ਕਹਿੰਦਾ ਮੇਰਾ ਨਾਂ ਚੱਲਦਾ ਇੱਥੇ, ਤੇ ਇਹ ਅਸਲ ਦੇ ਵਿੱਚ ਨਾ ਮੰਦਿਰ ਦੇ ਵਿੱਚ, ਪ੍ਰਾਚੀਨ ਮੰਦਿਰ ਹੈ ਇੱਥੇ, ਤੇ ਉੱਥੇ ਡਿਊਟੀ ਕਰਦਾ ਸੀਗਾ। ਤੇ ਟਿਕਟ ਵਗੈਰਾ ਕਹਿੰਦਾ ਲੈਣ ਦੀ ਲੋੜ ਨਹੀਂ ਆਪਾਂ ਨੂੰ, ਪਹਿਲਾਂ ਲੰਘਣ ਨਹੀਂ ਦਿੰਦੇ ਸੀਗੇ। ਇਹ ਕਹਿੰਦਾ ਮੈਂ ਫੋਨ ਲਾਉਣਾ, ਤਾਂ ਇਹ ਪਹਿਲਾਂ ਕੰਮ ਕੋ- ਇੱਥੇ ਕਰਦਾ ਰਿਹਾ ਹੈਗਾ ਸੇਵਾ ਤੇ ਮੰਦਿਰ ਦੇ ਵਿੱਚ, ਤੇ ਹੁਣ ਕਹਿੰਦਾ ਤੈਨੂੰ ਮੈਂ ਸਾਰਾ ਘੁਮਾਊਂਗਾ। ਇਹ ਅਸਲ ਦੇ ਵਿੱਚ ਕੀ ਹੈ ਵੀ ਗੇਟ ਦੇ ਵਿੱਚੋਂ ਕਾਫੀ ਦੂਰ ਤੱਕ ਉਹ ਲੰਬਾ ਗਾ ਸਫ਼ਰ, ਤੇ ਉੱਥੇ ਤੱਕ ਟ੍ਰੇਨ ਲੱਗੀ ਹੋਈ ਆ ਛੋਟੀ ਜਿਹੀ ਟੋਏ ਟ੍ਰੇਨ। ਮੰਡੋਰ ਗਾਰਡਨ ਦੇ ਵਿੱਚ ਆਪਾਂ ਟਿਕਟ ਲੈ ਲਈ ਵੀਹ ਕੁ ਰੁਪਏ ਦੀ ਮਿਊਜ਼ੀਅਮ ਦੀ, ਤੇ ਇਹ ਇੱਥੇ ਮਿਊਜ਼ੀਅਮ ਆ, ਤੇ ਆਪਾਂ ਮਿਊਜ਼ੀਅਮ ਦੇਖਦੇ ਹਾਂ।
ये हमारा है मंडोर।
ਮਾਰਵਾੜ ਕਾ। ਠੀਕ ਹੈ, ਜੈਸਲਮੇਰ, ਬੀਕਾਨੇਰ, ਓਕੇ। ਸਾਰਾ ਨਕਸ਼ਾ ਬਣਿਆ ਹੋਇਆ ਜੈਸਲਮੇਰ ਦਾ, ਜੋਧਪੁਰ ਦਾ, ਸਿਵਾਣਾ, ਰਾ ਮਾਰਵਾੜ ਦਾ ਨਕਸ਼ਾ ਅਸਲ ਦੇ ਵਿੱਚ ਸਾਰਾ ਇਹ। ਇੱਥੇ ਆਪਾਂ ਨੂੰ ਕਈ ਤਰ੍ਹਾਂ ਦੇ ਸਿਰਲੇਖ ਮਿਲ ਜਾਂਦੇ ਨੇ ਜਿਹੜੇ ਲਿਖੇ ਹੋਏ ਨੇ, ਪੱਥਰਾਂ ਦੇ ਉੱਤੇ ਨਿਕਾਸੀ ਕੀਤੀ ਹੋਈ ਆ। ਜਿਵੇਂ ਆਹ ਵਾਲੇ ਨੇ, ਇਹਨਾਂ ਨੇ ਲਿਖਿਆ ਹੋਇਆ ਹੈਗਾ। ਇਹ ਮਾਰਵਾੜੀ 'ਚ ਲਿਖਿਆ ਹੋਇਆ ਨਾ ਇਹ? ਹਾਂ, ਮਾਰਵਾੜੀ 'ਚ ਲਿਖਿਆ ਹੋਇਆ ਹੈਗਾ। ਤੇ ਸ਼ਿਲਾਲੇਖ ਆਪਾਂ ਨੂੰ ਦੇਖਣ ਨੂੰ ਮਿਲ ਜਾਂਦੇ ਨੇ, ਤੇ ਕਾਫੀ ਖੂਬਸੂਰਤ ਹੈ ਇਹ। ਤੇ ਇਹ ਸਾਰੇ ਪੱਥਰਾਂ ਦੇ ਉੱਤੇ ਨਿਕਾਸੀ ਕੀਤੀ ਹੋਈ ਆ ਸਾਰੀ। ਇਹ ਵੀ ਆਹ ਉਸ ਸਮੇਂ ਦੀਆਂ ਮੂਰਤੀਆਂ ਨੂੰ ਘੜਿਆ ਹੋਇਆ ਹੈਗਾ, ਮਤਲਬ ਪੱਥਰਾਂ ਨੂੰ ਘੜ ਕੇ ਜਿਹੜੀਆਂ ਮੂਰਤੀਆਂ ਬਣਾਈਆਂ ਹੋਈਆਂ ਨੇ, ਉਹ ਵੀ ਆਪਾਂ ਨੂੰ ਇੱਥੇ ਦੇਖਣ ਨੂੰ ਮਿਲਦੀਆਂ ਨੇ। ਸਿਖਰ ਭਾਗ ਮੱਧ ਕੇ ਮੱਧ ਮੇ ਸ਼ਿਵ, ਓਕੇ, ਸ਼ਿਵ ਜੀ ਦੀ ਮੂਰਤੀ ਹੈਗੀ। ਤੇ ਆਹ ਵਾਲੀਆਂ ਇੱਧਰ ਮੂਰਤੀਆਂ ਦੇਖਣ ਨੂੰ ਮਿਲ ਜਾਂਦੀਆਂ ਆਪਾਂ ਨੂੰ। ਆਹ ਨੌਵੀਂ ਸਦੀ ਦੀ ਮੂਰਤੀ ਹੈਗੀ, ਇਹ ਆਪਾਂ ਨੂੰ ਇੱਥੇ ਦੇਖਣ ਨੂੰ ਮਿਲੂਗੀ। ਹੂੰ ਇਹ ਸਾਰੀਆਂ ਆਪਾਂ ਨੂੰ ਚੀਜ਼ਾਂ ਜਿਹੜੀਆਂ ਦੇਖਣ ਨੂੰ ਮਿਲਣਗੀਆਂ, ਇਹ ਮੰਡੋਰ ਦੇ ਵਿੱਚ ਦੇਖਣ ਨੂੰ ਮਿਲਣਗੀਆਂ, ਕਿਉਂਕਿ ਮੰਡੋਰ ਅਸਲ ਦੇ ਵਿੱਚ ਨਾ ਇੱਕ ਪ੍ਰਾਚੀਨ ਸ਼ਹਿਰ ਸੀਗਾ ਤੇ ਇੱਥੋਂ ਹੀ ਕਹਿੰਦੇ ਜੋਧਪੁਰ ਦਾ ਮਤਲਬ ਸ਼ੁਰੂਆਤ ਹੋਈ ਸੀਗੀ। ਇਹ ਪਹਿਲਾ ਸ਼ਹਿਰ ਇਹ ਸੀਗਾ ਤੇ ਜਿਹੜਾ ਰਾਜਾ ਜੋਧਾ ਸੀਗਾ, ਉਹਨੇ ਹੀ ਇੱਥੋਂ ਨੀਂਹ ਰੱਖੀ ਸੀਗੀ, ਮਤਲਬ ਜੋਧਪੁਰ ਦੀ। ਤੇ ਕਾਫੀ ਕੁਝ ਦੇਖਣ ਵਾਲਾ ਹੈਗਾ ਇੱਥੇ, ਮੂਰਤੀਆਂ ਵਗੈਰਾ, ਖੁੱਲ੍ਹਾ ਟਾਈਮ ਚਾਹੀਦਾ ਪੂਰਾ। ਇਹਦੇ ਵਿੱਚ ਮੂਰਤੀ ਦੇ ਨਾਮ ਲਿਖਿਆ ਹੈਗਾ ਰਾਓ ਰਾਓ ਚੁੱਡਾ ਜੀ। ਇਹ ਕਹਿੰਦਾ ਵੀ ਮੁੰਡਾ ਕਹਿੰਦਾ ਵੀ ਜਿਹੜੇ ਮੇਰੇ ਦਾਦਾ ਸੀਗੇ, ਉਹਦੇ ਪੜਦਾਦਾ ਸੀਗੇ ਇਹ, ਤੇ ਮਤਲਬ ਇਹਨਾਂ ਦੀ ਇੱਕ ਬੰਸ਼ ਆ ਗਈ। ਮੰਡੋਰ ਨਾ ਅਸਲ 'ਚ ਕਾਫੀ ਵਧੀਆ ਹੈਗਾ ਨਾ, ਜੇ ਸੋਚ ਕੇ ਦੇਖੀਏ ਤਾਂ, ਮਤਲਬ ਇੱਥੋਂ ਦੇਖੀਏ ਆਪਾਂ, ਵਿਊ ਦੇਖੀਏ, ਕਿੰਨਾ ਖੂਬਸੂਰਤ ਵਿਊ ਹੈਗਾ। ਹੂੰ ਛੇਵੀਂ ਸਦੀ ਦਾ ਇਹ ਅਸਲ ਦੇ ਵਿੱਚ ਨਾ ਇੱਕ ਪਿੰਡ ਹੁੰਦਾ ਸੀਗਾ, ਪ੍ਰਾਚੀਨ ਸ਼ਹਿਰ, ਜਿਹਨੂੰ ਆਪਾਂ ਕਹਿੰਦੇ ਸਭ ਤੋਂ ਪੁਰਾਣਾ ਸ਼ਹਿਰ ਹੁੰਦਾ ਛੇਵੀਂ ਸਦੀ ਦਾ ਇਹ। ਤੇ ਇੱਥੋਂ ਹੀ ਜੋਧਪੁਰ ਦਾ ਮਤਲਬ ਜਿਹੜਾ ਸ਼ੁਰੂਆਤ ਹੋਈ ਸੀ, ਕਿਉਂਕਿ ਜਿਹੜਾ ਇੱਥੋਂ ਦਾ ਰਾਜਾ ਹੁੰਦਾ ਸੀਗਾ, ਰਾਜਾ ਜੋਧਾ, ਉਹਨੇ ਨੀਂਹ ਰੱਖੀ ਜੋਧਪੁਰ ਦੀ। ਇਹ ਅਸਲ ਦੇ ਵਿੱਚ ਨਾ ਮੰਦਿਰ ਹੈਗਾ ਤੇ ਮੰਦਿਰ ਦੇ ਵਿੱਚ ਇਹ ਵੀਰ ਆਪਾਂ ਨੂੰ ਲੈ ਕੇ ਆਏਗਾ। ਤੇ ਮੰਦਿਰ ਕਾਫੀ ਪੁਰਾਣਾ ਹੈਗਾ। ਤੇ ਤੁਸੀਂ ਐਂ ਲਾ ਲਓ ਅੰਦਾਜ਼ਾ ਵੀ ਹਨੇਰਾ ਦੇਖ ਲਓ, ਪ- ਪਤਾ ਹੀ ਨਹੀਂ ਸੀਗਾ ਮੈਂ ਕਿੱਧਰ ਦੀ ਆਇਆ ਗਾ। ਅੰਦਰ ਗੁਫ ਗੁਫਾ ਦੇ ਅੰਦਰ ਲੈ ਕੇ ਆਇਆ ਇਹ।
बंद कर दी सरकार ने।
क्या चीज़ है? सुरंग, गुफा, अच्छा।
गुफा गुफा गुफा। ये श्रीलंका जाती है।
श्रीलंका जाती है?
हाँ, जो रावण का ससुर, रावण का रावण था ना, यहाँ से दहीजर जाती है, दहीजर से श्रीलंका जाती है गुफा।
अच्छा, हाँ हाँ।
जो गुफा से रावण के विवाह होने के लिए गुफा से आया था दहीजर।
अच्छा अच्छा, ਇਹ ਰਸਤਾ,
ये रास्ता बाहर जाएगा। यहाँ एक और है नारसिंह जी, ये है ये लाल बनासा है।
हाँ। अच्छा, ये नाहर सिंह जी का मंदिर है।
हाँ, ये बहुत ही प्राचीन मंदिर है, चमत्कारी मंदिर है।
ठीक है। ਹੂੰ, ਠੀਕ ਹੈ। ਸੁਰੰਗ ਆ ਗਈ, ਇਹ ਕਹਿੰਦੇ ਬੰਦ ਕਰਤੀ। ਇਹ ਸ੍ਰੀਲੰਕਾ ਨੂੰ ਜਾਂਦਾ ਇਹ ਰਾਹ। ਚਲਿਏ ਅੱਗੇ।
दर्शन करो।
क्या कौन सा मंदिर है?
लाल बनासा।
ਲਾਲ ਪੰਨਸਾ, ਓਕੇ।
हाँ,
ਮੰਡੋਰ ਦੇ ਵਿੱਚ ਆਪਾਂ ਨੂੰ ਨੌਜਵਾਨ ਕਿੱਧਰ ਕਿੱਧਰ ਦੀ ਲੈ ਕੇ ਜਾ ਰਿਹਾ, ਮੈਨੂੰ ਵੀ ਨਹੀਂ ਪਤਾ ਲੱਗਦਾ।
साल पुराना, बावन सौ साल पुराना।
ਅੱਛਾ, ਇਹ ਇਹ ਵਾਲਾ ਹੈਗਾ ਮਹੇਸ਼ ਮੰਦਿਰ ਹੈ।
हाँ
ਇਹ ਵੀਰ ਕਹਿੰਦਾ ਵੀ ਇੱਥੇ ਬਵੰਜਾ ਸੌ ਸਾਲ ਪੁਰਾਣਾ ਇਹ।
हाँ, बावन सौ साल पुराना, यहाँ शिला लेख है।
ਹੂੰ, ਮਹੇਸ਼ ਮੰਦਿਰ, ਠੀਕ ਹੈ।
और ये है विष्णु मंदिर वो सामने।
ਸਾਹਮਣੇ ਵਾਲਾ ਵਿਸ਼ਨੂੰ ਮੰਦਿਰ, ਇਹ ਵਾਲਾ ਨਾ, ਠੀਕ
हाँ, और ऊपर वो ब्रह्मा मंदिर है, हम वहाँ चामुंडा देवी के मंदिर जाकर वापस।
ਠੀਕ ਹੈ। ਇਹ ਇਧਰ ਚਮੰਡਾ ਦੇਵੀ ਮੰਦਿਰ ਹੈ।
हाँ ये
ਠੀਕ ਹੈ ਜੀ। ਇੱਥੇ ਮੰਦਿਰ ਬਹੁਤ ਨੇ ਮੰਡੋਰ ਦੇ ਵਿੱਚ। ਤੇ ਜੇ ਆਪਾਂ ਜਗ੍ਹਾ ਦੀ ਗੱਲ ਕਰੀਏ ਤਾਂ ਉਹ ਸਾਹਮਣੇ ਘੁੰਮੀ ਜਾਂਦੇ ਨੇ ਵੀਰ, ਤੇ ਕਾਫੀ ਹੈ ਯਾਰ ਕੋਈ ਦੇਖਣ ਨੂੰ ਹੈ ਨਾ। ਪੁਰਾਣਾ ਮਤਲਬ ਪ੍ਰਾਚੀਨ ਸ਼ਹਿਰ ਹੈ ਅਸਲ 'ਚ। ਇਹ ਜਿਹੜਾ ਆਪਾਂ ਨੂੰ ਸਾਹਮਣੇ ਸ਼ਹਿਰ ਦਿਸ ਰਿਹਾ, ਇਹ ਸਭ ਤੋਂ ਪੁਰਾਣਾ ਸ਼ਹਿਰ ਆ, ਪ੍ਰਾਚੀਨ ਸ਼ਹਿਰ, ਤੇ ਇਹ ਆ ਮੰਡੋਰ। ਤੇ ਮੰਡੋਰ ਦੀ ਜੇ ਆਪਾਂ ਗੱਲ ਕਰੀਏ, ਕਹਿੰਦੇ ਵੀ ਇਹ ਸਭ ਤੋਂ ਪੁਰਾਣਾ ਪ੍ਰਾਚੀਨ ਸ਼ਹਿਰ ਮੰਨਿਆ ਗਿਆ ਗਾ। ਮਤਲਬ ਜੋਧਪੁਰ ਇਹਦੇ ਬਾਅਦ 'ਚ ਬਣਿਆ ਸੀਗਾ। ਛੇਵੀਂ ਸਦੀ 'ਚ ਕਹਿੰਦੇ ਵੀ ਜਿਹੜੇ ਰਾਜ ਕਰਨ ਵਾਲੇ ਸੀ ਮੰਡ ਮੰਡਵ ਜਾਪੁਰਾ, ਉਹਨਾਂ ਦੀ ਇਹ ਇੱਕ ਤਰ੍ਹਾਂ ਦੀ ਇਹ ਜਗ੍ਹਾ ਸੀਗੀ ਰਹਿਣ ਲਈ। ਇਹ ਸਾਰੀ ਅਸਲ ਦੇ ਵਿੱਚ ਮੰਡੋਰ ਘਾਟੀ ਪਾਈ ਦੀ ਹੈਗੀ। ਤੇ ਇੱਥੇ ਆਪਾਂ ਨੂੰ ਉੱਪਰ ਪਹਾੜੀ ਦੇ ਉੱਪਰ ਮੰਦਿਰ ਮਿਲਦੇ ਨੇ ਦੇਖਣ ਨੂੰ, ਜਿਵੇਂ ਚਮੁੰਡਾ ਮਾਤਾ ਮੰਦਿਰ, ਤੇ ਜਿਵੇਂ ਉਹ ਵੀਰ ਦੱਸਦਾ ਸੀ ਆਪਾਂ ਨੂੰ ਗੱਲਾਂ, ਤੇ ਵੀ ਉਹ ਵਿਸ਼ਨੂੰ ਮੰਦਿਰ ਹਨਾ, ਤੇ ਇੱਕ ਉਹ ਉੱਪਰ ਸਾਹਮਣੇ ਮੰਦਿਰ ਆ। ਤੇ ਮੰਦਰ ਹੀ ਮੰਦਿਰ ਕਾਫੀ ਨੇ ਇੱਥੇ, ਕਿਉਂਕਿ ਇਹ ਸਭ ਤੋਂ ਪੁਰਾਣਾ ਸ਼ਹਿਰ ਆ ਤਾਂ ਕਰਕੇ। ਤੇ ਸੁੰਨਸਾਨ ਏਰੀਆ ਪੂਰਾ ਇਹ। ਉਹ ਸਾਹਮਣੇ ਇੱਕ ਅੱਡਾ ਜਿਹਾ ਬਣਿਆ ਹੋਇਆ ਹੈਗਾ, ਉਹ ਵੀ ਜਮਾਂ ਸੁੰਨਾ ਪਿਆ ਹੈਗਾ, ਜਿਵੇਂ ਇੱਕ ਤਰ੍ਹਾਂ ਦਾ ਕੁਲਧਾਰਾ ਹੈਗਾ ਜੈਸਲਮੇਰ ਵਾਲਾ, ਉੱਦਾਂ ਦਾ ਮਾਹੌਲ ਹੈ ਇੱਥੇ ਵੀ।
बोल रहे सीधा हो गया, ये पता नहीं चल रहा है। और ये क्या ना प्राचीन मूर्ति नींव बता रहे कोई कोई।
ਹਾਂ, ਨਹੀਂ ਹੈ, ਹੈ ਨਾ।
हाँ, और वो सामने जो प्राचीन चामुंडा माता जी का मंदिर है, बीच में क्या ना है, लगभग देखो पंद्रह जनवरी को यहाँ से माता जी की मूर्ति चोरी हो गई थी, जो राजसमंद गांव में लेके चले गए थे यहाँ पर
ਹੂੰ ਹੂੰ ਇਹ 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 ਵਾਲੀ ਪੰਦਰਾਂ ਤਰੀਕ ਕੋ, ਪੰਦਰਾਂ ਜਨਵਰੀ ਕੋ ਮੂਰਤੀ ਚੋਰੀ ਹੋ ਗਈ ਹੈ।
पंद्रह जनवरी। हाँ हाँ,
ਠੀਕ ਹੈ। ਇਹ ਕਹਿੰਦੇ ਵੀ ਇਹ ਸਾਰੇ ਜਿਹੜਾ ਹੈ ਉਲਟਾ ਕਿਲਾ ਕਹਿੰਦੇ ਇਹਨੂੰ ਹਨਾ ਸਾਰਿਆਂ ਨੂੰ। ਠੀਕ ਹੈ, ਠੀਕ ਹੈ। ਇਹ ਰਾਵਣ ਦਾ ਸਸੁਰਾਲ ਵੱਜਦਾ ਹੈਗਾ ਮੰਡੋਰ। ਤੇ ਜਿਹੜਾ ਕੀ ਨਾਮ ਸੀ ਰਾ- ਰਾਵਣ ਦੀ ਘਰ ਵਾਲੀ ਦਾ? ਮੰਡੋਤਰੀ, ਮੰਡੋਤਰੀ।
दो।
ਹਾਂ, ਉਹ ਕਹਿੰਦੇ ਵੀ ਜਿਹੜੀ ਰਾਵਣ ਦੀ ਘਰ ਵਾਲੀ ਸੀ ਮੰਡੋਤਰੀ ਸੀ, ਤੇ ਰਾਵਣ ਨੇ ਇੱਥੇ ਹੀ ਫੇਰੇ ਲੈਤੇ ਸੀ ਮੰਡੋਤਰੀ ਨਾਲ। ਤੇ ਉਹ ਕਹਿੰਦੇ ਹਜੇ ਪੱਕਾ ਸਬੂਤ ਨਹੀਂ ਹੈਗੀ ਵੀ ਉਹ ਗੱਲ ਸੱਚ ਆ ਜਾਂ ਝੂਠ ਆ। ਇਹ ਮਤਲਬ ਇੱਕ ਤਰ੍ਹਾਂ ਦੇ ਕੋਈ ਕਹਿ ਰਿਹਾ ਹੈ ਗੱਲ ਸੱਚੀ ਹੈ, ਕੋਈ ਕਹਿ ਰਿਹਾ ਝੂਠੀ ਆ। ਤੇ ਬਾਕੀ ਇਹਦੇ ਵਿੱਚ ਕਹਿੰਦੇ ਵੀ ਲੱਗੇ ਹੋਏ ਨੇ, ਸਬੂਤ ਮਿਲ ਰਹੇ ਨੇ। ਖਜ਼ਾਨਾ ਵਗੈਰਾ ਵੀ ਹੈ ਨਾ ਯਹਾਂ ਪੇ ਕੋਈ?
हाँ, इसके नीचे सब कुछ है, वो हमें पता नहीं है, वो गहराई में है इसलिए।
ਅੱਛਾ, ਹੂੰ, ਖਜ਼ਾਨਾ ਵਗੈਰਾ ਵੀ ਕਹਿੰਦੇ ਦੱਬਿਆ ਹੋਇਆ ਕਾਫੀ ਇੱਥੇ।
यहाँ मेरे सामने यहाँ पहले चामुंडा और चामुंडा माता मंदिर रहता था उस टाइम।
ਅੱਛਾ,
ये यहाँ पर सुसाइड वगैरह बहुत होता है। ये जो झील है, ये जो ये नागदड़ी नाम से फेमस है।
ਹਾਂ,
ये झील बनवाई थी नाहर सिंह जी भोमिया जी ने।
ਨਾਗਦੜੀ। ਅੱਛਾ, ਇਹ ਕਹਿੰਦਾ ਵੀ ਮੇਰੇ ਸਾਹਮਣੇ ਪੰਜਾਹ ਸੱਠ ਬੰਦੇ ਨੇ ਸੁਸਾਈਡ ਕਰ ਲਿਆ ਸੀਗਾ। ਦੋ ਸੌ ਫੁੱਟ ਡੂੰਘੀ ਇਹ,
दो सौ फुट गहराई।
ਦੋ ਸੌ ਫੁੱਟ ਡੂੰਘੀ ਇਹ ਗਹਿਰਾਈ ਜਾਗੀ। ਤੇ ਇਹ ਅਸਲ 'ਚ ਪਾਣੀ ਜਿਹੜਾ ਵੀ ਮਤਲਬ ਇਹ ਕੁਦਰਤੀ ਹੈ ਨਹੀਂ ਗੀ, ਫਰਮਾਈ ਸੀਗੀ। ਤੇ ਜਿਹੜਾ ਪਾਣੀ ਹੈ ਸਾਰਾ ਇਹ ਬਾਰਿਸ਼ ਦਾ ਪਾਣੀ ਹੈਗਾ, ਮੀਂਹ ਦਾ ਪਾਣੀ ਇਕੱਠਾ ਕੀਤਾ ਹੋਇਆ ਹੈਗਾ ਸਾਰਾ ਇਹ। ਰਾਜਸਥਾਨ ਦਾ ਇਹੋ ਜਿਹਾ ਏਰੀਆ ਨਾ, ਇਹ ਕਾਫੀ ਸੁੰਨਾ ਏਰੀਆ ਪਿਆ ਹੈਗਾ, ਜਿਵੇਂ ਜੈਸਲਮੇਰ ਵੱਲ ਹੈ ਤਾਂ ਤੇ ਉਵੇਂ ਇਹ ਸਾਰਾ ਏਰੀਆ ਸੁੰਨਾ ਪਿਆ ਹੈਗਾ। ਮੰਡੋਰ ਦੇ ਵਿੱਚ ਜਿਹੜੇ ਆਪਾਂ ਨੂੰ ਆ ਦੇਖਣ ਨੂੰ ਮਿਲਦੇ ਨੇ ਪੱਥਰ, ਇਹ ਜਮਾਂ ਨੇੜੇ ਤੋਂ ਦੇਖਣ ਨੂੰ ਮਿਲਦਾ, ਲਾਲ ਬਲੂਆ ਪੱਥਰ ਆ ਇਹ, ਕਿਉਂਕਿ ਇਹ ਪੁਰਾਣਾ ਸ਼ਹਿਰ ਆ ਤਾਂ ਕਰਕੇ ਇਹ ਪਹਾੜੀ 'ਤੇ ਬਣਿਆ ਹੋਇਆ ਸੀਗਾ ਤੇ ਇੱਥੇ ਆਪਾਂ ਨੂੰ ਦੇਖਣ ਨੂੰ ਮਿਲ ਜਾਂਦਾ ਪੱਥਰ ਵਗੈਰਾ। ਤੇ ਨੌਜਵਾਨ ਲਿਹਾਜ਼ ਬਹੁਤ ਕੱਢਦਾ ਹਰੇਕ ਥਾਂ ਤੇ ਇਹਨੂੰ ਜਾਣਦੇ ਕਾਫੀ ਨੇ ਇੱਥੇ। ਇਹ ਜਿਹੜੀ ਆਪਾਂ ਨੂੰ ਇਮਾਰਤ ਦਿਸ ਰਹੀ ਹੈ, ਇਹ ਅਸਲ 'ਚ ਸਮਾਰਕ ਨੇ। ਦੇਖਣ ਨੂੰ ਐਂ ਲੱਗਦਾ ਉਹ ਵੀ ਮੰਦਿਰ ਨੇ, ਪਰ ਇਹ ਸਮਾਰਕ ਨੇ। ਤੇ ਇੱਧਰਲੇ ਪਾਸੇ ਸਮਾਰਕ ਆ ਤੇ ਇੱਧਰਲੇ ਪਾਸੇ ਸਮਾਰਕ ਆ, ਤੇ ਆਹ ਸਾਰੇ ਇੱਕ ਸਮਾਰਕ ਬਣੇ ਹੋਏ ਨੇ। ਤੇ ਜੇ ਇਹਨਾਂ ਦੀ ਆਪਾਂ ਗੱਲ ਕਰੀਏ, ਇਹਨਾਂ ਦੇ ਉੱਪਰ ਲਿਖ ਕੇ ਵੀ ਲਾਇਆ ਹੋਇਆ ਹੈਗਾ। ਤੇ ਜਿਵੇਂ ਆਹ ਲਿਖ ਕੇ ਲਾਇਆ ਹੋਇਆ ਵੀ ਮਹਾਰਾਜਾ ਗੱਜ ਸਿੰਘ ਦਾ ਸਮਾਰਕ ਆ ਇਹ, ਕਿਹੜੇ ਸੰਨ ਤੋਂ ਲੈ ਕੇ ਕਿਹੜੇ ਸੰਨ ਤੱਕ, ਉਹ ਸਾਰਾ ਆਪਾਂ ਨੂੰ ਇੱਥੇ ਮਿਲ ਜਾਂਦਾ ਗਾ। ਮੇਰਾ ਇਹ ਸੀ ਵੀ ਇਸ ਵਾਰ ਨਾ ਮੈਨੂੰ ਇਹਦੇ ਬਾਰੇ ਜ਼ਿਆਦਾ ਜਾਣਕਾਰੀ ਹੈ ਨਹੀਂ ਸੀਗੀ, ਨਾ ਹੀ ਇਹਦੇ ਬਾਰੇ ਆਪਾਂ ਕਿਤੇ ਪੜ੍ਹਿਆ ਸੀਗਾ। ਮੈਨੂੰ ਐਂ ਸੀ ਵੀ ਇਹਦੇ ਇਹਦੇ ਬਾਰੇ ਨਾ ਆਪਾਂ ਗਾਈਡ ਲਵਾਂਗੇ, ਤੇ ਕੁਦਰਤੀ ਅੱਜ ਗਾਈਡ ਮਿਲਿਆ ਨਹੀਂ ਆਪਾਂ ਨੂੰ, ਕਿਉਂਕਿ ਅੱਜ ਗਾਈਡ ਇਹ ਕਹਿੰਦੇ ਵੀ ਆਏ ਨਹੀਂ ਅੱਜ। ਤੇ ਚਲੋ ਆਪਾਂ ਬਾਹਰੋਂ ਬਾਹਰੋਂ ਦੇਖ ਜਾਂਦੇ ਹਾਂ। ਹੈ ਅਸਲ 'ਚ ਮਕਬਰੀ ਨੇ ਜਿਹੜੇ ਬਣੇ ਹੋਏ ਨੇ, ਤੇ ਜੁੱਤੀਆਂ ਵਗੈਰਾ ਲਾਹ ਕੇ ਜਾਣਾ ਪੈਂਦਾ ਅੰਦਰ, ਤੇ ਥੋੜ੍ਹਾ ਜਿਹਾ ਰੱਖਦੇ ਨੇ ਵੀ ਜੁੱਤੀ ਅੰਦਰ ਲੈ ਕੇ ਨਹੀਂ ਆਉਣੀ, ਲਾਹ ਕੇ ਜਾਓ ਜੁੱਤੀਆਂ। ਇਹ ਵਾਲੀਆਂ ਹੁੰਦੀਆਂ ਅਸਲ 'ਚ ਛਤਰੀਆਂ, ਜਿੱਥੇ ਕਹਿੰਦੇ ਨੇ ਵੀ ਜਿਹੜੇ ਸ਼ਾਹੀ ਪਰਿਵਾਰ ਹੁੰਦੇ ਨੇ, ਸ਼ਾਹੀ ਪਰਿਵਾਰ ਜਿਵੇਂ ਆਪਣੇ ਰਾਜੇ ਮਹਾਰਾਜਾ ਨੂੰ ਦਫਨਾਉਂਦੇ ਨੇ ਤਾਂ ਉਹ ਛਤਰੀਆਂ ਕਹਿੰਦੇ ਨੇ। ਜਿਵੇਂ ਮੁਸਲਮਾਨ ਵੀਰ ਆਪਣੇ ਕਬਰਾਂ ਕਹਿੰਦੇ ਨੇ, ਇੱਕ ਤਰ੍ਹਾਂ ਦੀਆਂ ਛਤਰੀਆਂ ਹੁੰਦੀਆਂ ਨੇ।
ਬਦਕਿਸਮਤੀ ਮੇਰੀ ਇਹ ਰਹੀ ਕਿ ਇੱਥੇ ਆਪਾਂ ਨੂੰ ਅੱਜ ਗਾਈਡ ਨਹੀਂ ਮਿਲਿਆ। ਅੱਜ ਮੇਰਾ ਪੂਰਾ ਇਰਾਦਾ ਸੀ ਵੀ ਗਾਈਡ ਲੈਣਾ, ਕਿਉਂਕਿ ਇਹਦੇ ਬਾਰੇ ਮੈਨੂੰ ਜ਼ਿਆਦਾ ਜਾਣਕਾਰੀ ਹੈ ਨਹੀਂ ਸੀਗੀ, ਤਾਂ ਕਰਕੇ ਆਪਾਂ ਵੀਡੀਓ ਵੀ ਛੋਟੀਆਂ ਰੱਖਾਂਗੇ ਇਹਦੀਆਂ। ਸਮਾਰਕ ਦੇ ਕੋਲ ਹੀ ਆਪਾਂ ਨੂੰ ਇੱਕ ਬਾਉੜੀ ਮਿਲਦੀ ਹੈ ਦੇਖਣ ਨੂੰ, ਜਿਹਦਾ ਪੁਰਾਣਾ ਖੂਹ ਹੁੰਦਾ ਜਿਹਨੂੰ ਕਹਿੰਦੇ ਆਪਾਂ, ਤੇ ਪਾਣੀ ਗੰਦਾ ਹੋਇਆ ਪਿਆ ਨਾ ਕਾਫੀ ਇੱਥੇ। ਇਹ ਕਬ ਸੇ ਹੋਏਗੀ ਤਕਰੀਬਨ ਇਹ?
ये तो नौवीं शतक की बाद में।
ਨੌਵੀਂ ਸ਼ਤਾਬਦੀ ਦੀ ਹੈ ਨਾ ਇਹ। ਠੀਕ ਹੈ, ਬਾਬਾ ਪੁਰਾਣੀ ਹੈਗੀ। ਮੰਡੋਰ ਕਹਿੰਦੇ ਰਾਤ ਨੂੰ ਘੁੰਮਣ ਵਾਲਾ ਹੁੰਦਾ ਤੇ ਰਾਤ ਨੂੰ ਲਾਈਟਿੰਗ ਵਗੈਰਾ, ਮਿਊਜ਼ਿਕ ਵਗੈਰਾ ਵਧੀਆ ਹੁੰਦਾ ਗਾ, ਤੇ ਜਾਣਕਾਰੀ ਕਹਿੰਦੇ ਜਿੰਨੀ ਇੱਥੇ ਹੁੰਦੇ ਨੇ ਮਤਲਬ ਉਹ ਦੱਸਦੇ ਹੁੰਦੇ ਨੇ। ਤੇ ਬਾਕੀ ਇਹ ਸੀ ਵੀ ਆਪਣੇ ਕੋਲ ਟਾਈਮ ਬਹੁਤ ਥੋੜ੍ਹਾ ਘੱਟ ਸੀਗਾ, ਆਪਾਂ ਚੱਲਣਾਗਾ ਵਾਪਸ। ਤੇ ਅੱਜ ਕੁਦਰਤੀ ਆਪਾਂ ਨੂੰ ਗਾਈਡ ਨਹੀਂ ਮਿਲਿਆ। ਮੈਨੂੰ ਇਹਦੇ ਇਹਦੇ ਬਾਰੇ ਜਿੰਨੀ ਕੁ ਜਾਣਕਾਰੀ ਹੈਗੀ ਸੀ, ਜਿੰਨਾ ਕੁ ਪੜ੍ਹਿਆ ਸੀ ਇਹਦੇ ਬਾਰੇ ਆਪਾਂ ਦੱਸਤਾ, ਤੇ ਜੇ ਗਾਈਡ ਮਿਲ ਜਾਂਦਾ ਆਪਾਂ ਨੂੰ ਆਪਾਂ ਜਾਣਕਾਰੀ ਹੋਰ ਦੱਸਦੇ। ਤੇ ਬਾਕੀ ਆਪਾਂ ਮਿਲਦੇ ਹਾਂ ਅੱਗੇ ਵੱਲ। ਤਕਰੀਬਨ ਛੇ ਵਜੇ ਦਾ ਟਾਈਮ ਹੋ ਚੁੱਕਿਆ, ਤੇ ਛੇ ਵਜੇ ਦਾ ਟਾਈਮ ਹੋਣ ਤੋਂ ਬਾਅਦ ਦਸ ਪੰਦਰਾਂ ਮਿੰਟ ਆਪਾਂ ਨੂੰ ਜਾਣ ਤੇ ਲੱਗਣਗੇ। ਦਸ ਪੰਦਰਾਂ ਮਿੰਟ ਆ ਵੀਰ ਨੂੰ ਆਪਾਂ ਛੱਡ ਕੇ ਆਉਣਾਗਾ ਰਸਤੇ 'ਚ। ਇਹ ਕਹਿੰਦਾ ਮੈਂ ਉਧਰ ਮੇਰਾ ਪਿੰਡ ਹੈਗਾ, ਉਧਰ ਵਗ ਜਾਊਂਗਾ ਮੈਂ। ਤੇ ਹੁਣ ਆਪਾਂ ਇੱਥੋਂ ਚੱਲਦੇ ਹਾਂ, ਚਾਲੇ ਪਾਉਣੇ ਆ ਅੱਗੇ ਵੱਲ। ਤੇ ਮੰਡੋਰ ਦਾ ਜਿਹੜਾ ਆਪਾਂ ਜਗ੍ਹਾ ਦੇਖਣੀ ਸੀ ਉਹ ਆਪਾਂ ਦੇਖ ਲਈ, ਹੁਣ ਆਪਾਂ ਚੱਲਦੇ ਹਾਂ ਜੋਧਪੁਰ ਵੱਲ। ਹਾਂ, ਇਹ ਬਾਈ ਨੂੰ ਆਪਾਂ ਛੱਡਤਾ। ਤੇ ਇਹਦਾ ਘਰ ਕਿੱਧਰ ਆ? ਇਹ ਕਹਿੰਦਾ ਘਰ ਮੇਰਾ ਉਹ ਉੱਪਰ ਆ ਗਿਆ ਇੱਧਰ। ਕੌਣ ਸਾ ਏਰੀਆ ਜੇ?
ये है बाल सिंह बाल सिंह चौराहा, रोड चौराहा।
ਬਾਲ ਸਮਰੀ। ਅੱਛਾ ਚਲੋ ਚੱਲਦਾ ਫਿਰ ਮੈਂ, ਠੀਕ ਹੈ, ਓਕੇ ਜੀ। ਨੌਜਵਾਨ ਨੂੰ ਆਪਾਂ ਉਹਦੇ ਦਰਵਾਜ਼ੇ ਮੂਹਰੇ ਛੱਡ ਕੇ ਤੇ ਹੁਣ ਆਪਾਂ ਪਾਏ ਹੋਏ ਨੇ ਚਾਲੇ ਮਹਿਰਾਨਗੜ੍ਹ ਫੋਰਟ ਵੱਲ। ਮਹਿਰਾਨਗੜ੍ਹ ਫੋਰਟ ਕੋਲੋਂ ਆਪਾਂ ਚੱਲਾਂਗੇ ਘੰਟਾ ਘਰ ਵੱਲ, ਤੇ ਉੱਥੇ ਆਪਾਂ ਸਕੂਟਰੀ ਜਿਹੜੀ ਆਪਾਂ ਲੈਤੀ ਸੀ ਸਵੇਰੇ, ਸਕੂਟਰੀ ਜਮ੍ਹਾਂ ਕਰਾਵਾਂਗੇ। ਤੇ ਸਾਢੇ ਕੁ ਅੱਠ ਵਜੇ ਦਾ ਟਾਈਮ ਦਿੱਤਾ ਸੀ ਬਾਈ ਨੇ, ਉਹ ਕਹਿੰਦਾ ਸਾਢੇ ਅੱਠ ਵਜੇ ਤੋਂ ਪਹਿਲਾਂ ਪਹਿਲਾਂ ਜਮ੍ਹਾਂ ਕਰਾ ਦਿਓ, ਨਹੀਂ ਕਹਿੰਦਾ ਵੀ ਡੇਢ ਗੁਣਾ ਕਿਰਾਇਆ ਵੱਧ ਪੈ ਜਾਂਦਾ। ਤੇ ਹੁਣ ਆਪਾਂ ਅੱਗੇ ਚੱਲਦੇ ਹਾਂ ਤੇ ਅੱਗੇ ਆਪਾਂ ਦੇਖਦੇ ਹਾਂ ਰਹਿਣ ਸਹਿਣ ਦਾ ਪ੍ਰੋਗਰਾਮ, ਕਿਉਂਕਿ ਬੈਗ ਆਪਾਂ ਜਿਹੜੇ ਬਾਈ ਕੋਲ ਰਾਤ ਰਹੇ ਸੀ ਉਹਦੇ ਕੋਲ ਜਮ੍ਹਾਂ ਕਰਾਤਾ ਸੀ, ਕਮਰਾ ਕੁਮਰਾ ਕੋਈ ਨਹੀਂ ਬੁੱਕ ਕਰਾਇਆ। ਤੇ ਆਪਾਂ ਚੱਲਦੇ ਹਾਂ ਅੱਗੇ। ਇੱਕ ਨਾ ਸਲਾਹ ਹੁੰਦੀ ਆ ਵੀ ਹਰੇਕ ਬੰਦੇ ਨੂੰ ਸੋਲੋ ਟਰੈਵਲਿੰਗ ਕਰਨੀ ਚਾਹੀਦੀ ਆ। ਮੈਂ ਜ਼ਿਆਦਾ ਲੰਬੇ ਟੂਰ ਨਹੀਂ ਕਰਦਾ ਹੁੰਦਾ, ਛੋਟੇ ਛੋਟੇ ਟੂਰ ਜੇ ਕਰ ਦਿੰਦਾ। ਇਹਦੇ ਨਾਲ ਐਂ ਵੀ ਥੋੜ੍ਹਾ ਜਿਹਾ ਬੰਦਾ ਤਜਰਬੇ ਆਉਂਦੇ ਨੇ ਜ਼ਿੰਦਗੀ 'ਚ, ਸੋਚਣ ਸ਼ਕਤੀ ਵਧੀਆ ਬਣਦੀ ਆ ਬੰਦੇ ਦੀ, ਕਿਤਾਬਾਂ ਪੜ੍ਹਨਾ ਬਰਾਬਰ ਹੀ ਹੁੰਦਾ, ਹਰੇਕ ਦਾ ਅਲੱਗ-ਅਲੱਗ ਤਜਰਬਾ ਹੁੰਦਾ। ਚਲੋ ਤਾਂ ਇਹ ਨਹੀਂ ਕਹਿੰਦਾ ਹੁੰਦਾ ਵੀ ਆਪਾਂ ਬਾਹਲੇ ਲੰਬੇ ਟੂਰ ਕੱਢੋ, ਛੋਟੇ ਛੋਟੇ ਟੂਰ ਪੰਜਾਬ ਦੇ ਵਿੱਚ ਹੀ ਬਹੁਤ ਇਹੋ ਜਿਹੀਆਂ ਜਗ੍ਹਾ ਨੇ ਜਿਹੜੀਆਂ ਆਪਾਂ ਦੇਖ ਸਕਦੇ ਹੈਗੇ, ਤੇ ਨਿੱਕੇ ਨਿੱਕੇ ਟੂਰ ਕਰਨੇ ਚਾਹੀਦੇ ਨੇ। ਡਰਨ ਦੀ ਇਹਦੇ ਵਿੱਚ ਲੋੜ ਨਹੀਂ ਹੁੰਦਾ। ਕਈ ਵਾਰੀ ਬੰਦੇ ਕਹਿੰਦੇ ਯਾਰ ਇਕੱਲਾ ਜਾ ਰਿਹਾ, ਡਰ ਜਿਹਾ ਲੱਗਦਾ, ਐਂ ਆਪਾਂ ਕੀ ਦੇਖਾਂਗੇ, ਕੁਛ ਨਹੀਂ ਹੁੰਦਾ ਹੁੰਦਾ ਇਹਦੇ ਨਾਲ। ਤੇ ਕਰਨੇ ਚਾਹੀਦੇ ਬੰਦੇ ਛੋਟੇ ਛੋਟੇ ਟੂਰ, ਘੈਂਟ ਬਣ ਜਾਂਦਾ ਤੇ ਤਜਰਬੇ ਵਧੀਆ ਬਣ ਜਾਂਦੇ ਇਹਦੇ ਨਾਲ ਬੰਦੇ ਦੇ।
ਸਕੂਟਰੀ ਆਪਾਂ ਜਮ੍ਹਾਂ ਕਰਾਤੀ। ਸਕੂਟੀ ਜਮ੍ਹਾਂ ਕਰਾਉਣ ਤੋਂ ਬਾਅਦ ਹੁਣ ਆਪਾਂ ਲੈ ਲਿਆ ਇੱਥੇ ਆਟੋ ਤੇ ਆਪਾਂ ਚੱਲੇ ਇੱਥੇ ਸਰਕਾਰੀ ਜਿਹੜਾ ਗੌਰਮੈਂਟ ਦਾ ਬੱਸ ਸਟੈਂਡ ਹੁੰਦਾ ਉਹ ਵੱਲ। ਆਪਾਂ ਇੱਥੋਂ ਬੱਸ ਫੜਾਂਗੇ ਤੇ ਆਪਾਂ ਇੱਥੋਂ ਜਾਣਾ ਓਸੀਆ। ਓਸੀਆ ਇੱਥੋਂ ਤਕਰੀਬਨ ਚਾਲੀ ਪੰਤਾਲੀ ਮਿੰਟ ਦਾ ਰਾਹ ਹੈਗਾ ਤੇ ਮਿੱਤਰ ਪਿਆਰੇ ਕੋਲ ਚੱਲਾਂਗੇ ਆਪਾਂ, ਉਹਦੇ ਕੋਲ ਰਵਾਂਗੇ ਅੱਜ ਰਾਤ ਨੂੰ ਓਸੀਆ ਵੱਲ। ਜੋਧਪੁਰ ਦੇ ਬੱਸ ਸਟੈਂਡ ਤਾਂ ਆਪਾਂ ਆ ਗਏ ਤੇ ਇੱਥੋਂ ਆਪਾਂ ਹੁਣ ਬੱਸ ਲੱਭਦੇ ਆ ਓਸੀਆ ਵੱਲ ਦੀ। ਪਤਾ ਮੈਨੂੰ ਵੀ ਨਹੀਂਗਾ, ਮਿੱਤਰ ਪਿਆਰਾ ਕਹਿੰਦਾ ਕਹਿੰਦਾ ਵੀ ਮਿੰਨੀ ਬੱਸ ਮਿਲੂਗੀ, ਦੇਖਦੇ ਆਂ ਵੀ ਬੱਸ ਜਾਊਗੀ ਕਿ ਨਹੀਂ ਉੱਥੇ। ਰਾਜਸਥਾਨ ਦਾ ਬੱਸ ਸਟੈਂਡ ਦੇਖਣ ਵਾਲਾ ਜੋਧਪੁਰ ਦਾ, ਕਿੰਨਾ ਖੂਬਸੂਰਤ ਬਣਾਇਆ ਹੈਗਾ। ਵਧੀਆ ਬੈਠਣ ਲਈ ਜਗ੍ਹਾ ਬਣੀ ਹੋਈ ਹੈ ਇੱਕ ਤਰ੍ਹਾਂ ਦਾ, ਕੁਰਸੀਆਂ ਵਗੈਰਾ ਲਾਈਆਂ ਹੋਈਆਂ ਨੇ। ਤੇ ਬੱਸ ਆਪਾਂ ਨੂੰ ਮਿਲ ਗਈ ਤੇ ਬੱਸ ਚੱਲੂਗੀ ਅੱਠ ਵਜੇ ਤੇ ਟਾਈਮ ਹੋ ਗਿਆ ਸਾਢੇ ਸੱਤ ਦਾ। ਅੱਧਾ ਘੰਟਾ ਵੇਟ ਕਰਨਾ ਪਊ ਹੁਣ ਆਪਾਂ ਨੂੰ। ਇੱਥੋਂ ਚੱਲੂਗੀ ਓਸੀਆ ਦੀ ਬੱਸ ਤੇ ਆਹ ਵਾਲੀ ਬੱਸ ਸਰਕਾਰੀ ਬੱਸ ਅੱਠ ਵਜੇ ਚੱਲੂਗੀ ਨਾ ਵੀ ਨੌ ਪੰਦਰਾਂ ਤੇ ਲਾਉ ਮੈਂ ਓਸੀਆ। ਆਹ ਨੇ ਉਹ ਵੀਰ ਜਿਹੜੇ ਆਪਾਂ ਨੂੰ ਲੈਣ ਆਏ ਸੀਗੇ ਤੇ ਆਸਫ ਇਹਨਾਂ ਦਾ ਬ੍ਰਦਰ ਹੈਗਾ ਤੇ ਆਸਫ ਅਸਲ 'ਚ ਆਰਮੀ ਸੀਗਾ ਤੇ ਮੈਂ ਉਹਨੂੰ ਫੋਨ ਲਾਤਾ ਸੀ, ਮੈਂ ਕਿਹਾ ਮੈਂ ਜੋਧਪੁਰ ਘੁੰਮਣ ਆਉਣਾ ਗਾ ਤੇ ਉਹ ਕਹਿੰਦਾ ਕੋਈ ਗੱਲ ਨਹੀਂ, ਤੈਨੂੰ ਕੋਈ ਪ੍ਰੋਬਲਮ ਨਹੀਂ ਆਉਣ ਦਿੰਦੇ ਖਾਣ ਪੀਣ ਦੇ ਵਿੱਚ ਤੇ ਰਹਿਣ ਸਹਿਣ ਦੇ ਵਿੱਚ। ਇਹਨਾਂ ਨੇ ਇੱਥੇ ਰੂਮ ਬੁੱਕ ਕਰਾਤਾ ਸੀ ਵੀਰਾਂ ਨੇ ਤੇ ਇਸ ਟਾਈਮ ਹੋ ਚੁੱਕਿਆ ਸਾਢੇ ਨੌ ਵਜੇ ਦਾ ਟਾਈਮ। ਤੇ thank you brother ਯਾਰ ਬਹੁਤ ਬਹੁਤ ਤੁਹਾਡਾ।
Thank you.
ਆਪਾਂ ਓਸੀਅਨ ਪਹੁੰਚ ਗਏ ਸੀਗੇ ਤੇ ਓਸੀਅਨ ਪਹੁੰਚ ਕੇ ਆਪਾਂ ਨੂੰ ਜਿਹੜੇ ਵੀਰ ਲੈਣ ਆਉਣਾ ਸੀ ਉਹਨਾਂ ਨੇ ਆਪਾਂ ਰੂਮ ਵਗੈਰਾ ਇੱਥੇ ਬੁੱਕ ਕੀਤਾ ਸੀਗਾ ਤੇ ਰੂਮ 'ਚ ਆ ਪਹੁੰਚ ਗਏ। ਤੇ ਅੱਜ ਦਾ ਬਲੌਗ ਆਪਾਂ ਇੱਥੇ ਕਰਦੇ ਖਤਮ ਤੇ ਕੱਲ੍ਹ ਨੂੰ ਮਿਲਾਂਗੇ ਆਪਾਂ ਨਵੇਂ ਬਲੌਗ ਦੇ ਵਿੱਚ। ਤੇ ਜਿਹੜੇ ਮੇਰੇ ਵੀਰ ਨਵੇਂ ਨੇ ਚੈਨਲ ਤੇ ਜਰੂਰ ਸਬਸਕ੍ਰਾਈਬ ਕਰਿਓ ਤੇ ਲਾਈਕ ਸ਼ੇਅਰ ਕਮੈਂਟ ਜਰੂਰ ਕਰਿਓ। ਧੰਨਵਾਦ।